ਆ ਪਹਿਲੀ ਵਾਰੀ ਇਹ ਚੀਜ਼ ਵੇਖੀ ਆ ਕਿ ਲੋਕ ਘਰਾਂ 'ਚ ਬੈਠੇ ਆ ਤੇ ਯੂਨਾਈਟਿਡ ਸਿੱਖ ਜਥੇਬੰਦੀ ਜਿਹੜੀ ਆ, ਉਹ ਲੋਕਾਂ ਨੂੰ ਫੋਨ ਕਰ ਕਰਕੇ ਜਾਂ ਘਰਾਂ ਤੋਂ ਬੁਲਾ ਬੁਲਾ ਕੇ ਲਿਆਉਂਦੀ ਆ।
ਹੂੰ ਸਾਰੀਆਂ ਸੇਵਾਵਾਂ ਜੀ, ਬਿਲਕੁਲ ਜੀ, ਅਸੀਂ ਆਰਾਮ ਅਸੀਂ ਆਰਾਮ ਨਾਲ ਸਾਰੇ ਘਰੇ ਬੈਠ ਕੇ ਹਾਂ
ਹਾਂਜੀ ਹਾਂਜੀ, ਅਸੀਂ ਘਰੇ ਬੈਠੇ ਆ, ਇਹ ਸਾਨੂੰ ਘਰਾਂ ਤੋਂ ਸੱਦ ਸੱਦ ਕੇ ਲਿਆਉਂਦੇ ਵੀ ਆਓ ਤੁਹਾਡੀ ਜ਼ਮੀਨ ਪੱਧਰੀ ਕਰੀਏ।
ਬਿਲਕੁਲ ਜੀ,
ਇਹ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਹੋਇਆ ਜੀ ਇਸ ਤਰ੍ਹਾਂ।
ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਯੂਨਾਈਟਿਡ ਸਿੱਖਸ ਵੱਲੋਂ ਲਗਾਤਾਰ ਸੇਵਾਵਾਂ ਚੱਲ ਰਹੀਆਂ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ। ਅੱਜ ਅਸੀਂ ਧੀਰਾ ਘਰਾਂ ਦੇ ਰਕਬੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਹੜ੍ਹਾਂ ਦੇ ਨਾਲ ਲਗਾਤਾਰ ਜਿਹੜੇ ਜ਼ਮੀਨਾਂ ਪ੍ਰਭਾਵਿਤ ਹੋਈਆਂ, ਜ਼ਮੀਨਾਂ ਦੇ ਵਿੱਚ ਰੇਤ ਭਰ ਗਈ, ਨੋਪੀ ਭਰ ਗਈ ਜਾਂ ਜ਼ਮੀਨਾਂ ਰੁੜ ਗਈਆਂ ਹੈਗੀਆਂ। ਯੂਨਾਈਟਿਡ ਸਿੱਖਸ ਵੱਲੋਂ ਤੁਸੀਂ ਦੇਖ ਸਕਦੇ ਇੱਕ ਟਰੈਕਟਰਾਂ ਦਾ ਵੱਡਾ ਕਾਫਲਾ ਜਿਹੜਾ ਇੱਥੇ ਸੇਵਾ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਇੱਥੇ, ਜਿਹੜਾ ਸਤਲੁਜ ਦੇ ਹੜ੍ਹ ਦੇ ਨਾਲ ਜਿਹੜਾ ਜ਼ਮੀਨਾਂ ਖਰਾਬ ਹੋਈਆਂ ਸੀ, ਉਸ ਚੀਜ਼ ਨੂੰ ਲੈ ਕੇ ਜਿਹੜਾ ਇਹ ਸੇਵਾਵਾਂ ਚੱਲ ਰਹੀਆਂ ਹੈਗੀਆਂ। ਯੂਨਾਈਟਿਡ ਸਿੱਖਸ ਵੱਲੋਂ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਚੱਲ ਰਹੀਆਂ। ਬਾਈ ਜਗਮੀਤ ਸਿੰਘ ਜੀ ਮੇਰੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ ਹੁਣ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ, ਤਾਂ ਇਹ ਕਿਹੜਾ ਇਲਾਕਾ ਹੈਗਾ, ਕਿਸ ਤਰ੍ਹਾਂ ਇਹ ਸੇਵਾਵਾਂ ਚੱਲ ਰਹੀਆਂ?
ਇਹ ਪਿੰਡ ਧੀਰਾ ਘਰ ਆ ਜੀ, ਫ਼ਿਰੋਜ਼ਪੁਰ ਜ਼ਿਲ੍ਹੇ ਦਾ, ਫ਼ਿਰੋਜ਼ਪੁਰ ਹਲਕੇ ਦਾ ਪਿੰਡ ਆ ਜੀ। ਇੱਥੇ ਕੁਝ ਸਮਾਂ ਪਹਿਲਾਂ ਜਿਹੜੇ ਮਕਾਨ ਜਿਹੜੇ ਜਿਹੜੇ ਹੜ੍ਹ ਪੀੜਤਾਂ ਦੇ ਡਿੱਗ ਪਏ ਨੇ, ਉਹ ਮਕਾਨਾਂ ਦੀ ਸੇਵਾ ਚੱਲ ਰਹੀ ਏ।
ਠੀਕ
ਕੋਈ ਪੰਜ ਕੁ ਮਕਾਨ ਜਿਹੜੇ ਉਸਾਰੀ ਅਧੀਨ ਨੇ, ਦੋ ਕੁ ਉਹਨਾਂ ਵਿੱਚੋਂ ਕੰਪਲੀਟ ਵੀ ਹੋ ਚਲੇ ਨੇ। ਤੇ ਉਸ ਤੋਂ ਪਲੱਸ ਜਿੱਦਾਂ ਹੁਣ ਕਣਕਾਂ ਦੀ ਬਿਜਾਈ ਆ ਰਹੀ ਏ, ਇਮੀਡੀਏਟਲੀ ਜ਼ਮੀਨਾਂ ਪੱਧਰ ਕਰਨ ਦੀ ਤੇ ਜ਼ਮੀਨਾਂ ਪੱਧਰ ਕਰਕੇ ਲੇਜ਼ਰ ਮਾਰ ਰਹੀ ਏ, ਮਾਰ ਕੇ ਦੇ ਰਹੀ ਏ ਯੂਨਾਈਟਿਡ ਸਿੱਖ ਦੀ ਟੀਮ।
ਠੀਕ
ਤੇ ਕਣਕ ਖਾਦ ਦਾ, ਕਣਕ ਦਾ ਬੀਜ ਤੇ ਡੀਏਪੀ ਖਾਦ, ਉਹਦੀ ਸੇਵਾ ਵੀ ਆਉਣ ਵਾਲੇ ਦੋ ਤਿੰਨਾਂ ਦਿਨਾਂ ਦੇ ਵਿੱਚ ਯੂਨਾਈਟਿਡ ਸਿੱਖ ਦੀ ਟੀਮ ਕਰਕੇ ਦੇਵੇਗੀ।
ਹੂੰ ਨਾਲ ਬੱਚਿਆਂ ਦਾ ਵੀ ਬੱਚਿਆਂ ਦਾ ਵੀ ਕਹਿ ਰਹੇ।
ਤੇ ਉਸ ਤੋਂ ਪਲੱਸ ਹਾਂ ਬੱਚਿਆਂ ਦਾ ਜਿਹੜਾ ਬੱਚਿਆਂ ਦੀ ਫੀਸ ਆ, ਉਹ ਸਾਡੀ ਟੀਮ ਲੱਗੀ ਹੋਈ ਡਾਟਾ ਇਕੱਠਾ ਕਰਨ ਵਾਸਤੇ, ਸਕੂਲਾਂ ਨਾਲ ਸਾਡੀ ਮੀਟਿੰਗ ਚੱਲ ਰਹੀ ਹੈ।
ਹੂੰ
ਉਹ ਜਿੰਨੀ ਵੀ ਫੀਸ ਹੋਵੇਗੀ, ਯੂਨਾਈਟਿਡ ਸਿੱਖ ਦੀ ਟੀਮ ਜਿਹੜੀ ਉਹ ਸਾਰਿਆਂ ਦੀ ਅਸੀਂ ਹੜ੍ਹ ਪੀੜਤਾਂ ਦੀ ਜਿਹੜੀ ਉਹਨਾਂ ਦੀ ਬਾਂਹ ਬਾਂਹ ਫੜਾਂਗੇ, ਉਹਨਾਂ ਦੀ ਮਦਦ ਕਰਾਂਗੇ ਜੀ, ਉਹਨਾਂ ਦੀ ਫੀਸ ਤਾਰਾਂਗੇ।
ਠੀਕ ਹੈ। ਯੂਨਾਈਟਿਡ ਸਿੱਖ ਦੀ ਜੇਕਰ ਗੱਲ ਕਰਦੇ ਹਾਂ, ਇੱਥੇ ਵੱਡੇ ਪੱਧਰ ਟਰੈਕਟਰ ਲੱਗੇ, ਜ਼ਮੀਨਾਂ ਪੱਧਰੀਆਂ ਕੀਤੀਆਂ ਜਾ ਰਹੀਆਂ, ਤਾਂ ਇੱਥੇ ਕਿੰਨੀ ਕੁ ਜ਼ਮੀਨ ਜਿਹੜੀ ਕੀਤੀ ਗਈ ਹੈ ਜਾਂ ਅੱਗੇ ਕਿੰਨੀ ਕੁ ਕੀਤੀ ਜਾਣੀ ਜ਼ਮੀਨ ਇਸ ਪਿੰਡ ਦੇ ਵਿੱਚ ਗੱਲ ਕਰ?
ਕੋਈ ਲਗਭਗ ਤੇਰਾਂ ਚੌਦਾਂ ਕਿੱਲੇ ਜ਼ਮੀਨ ਪੱਧਰ ਕਰ ਦਿੱਤੀ ਏ, ਦੋ ਤਿੰਨ ਟਰੈਕਟਰ ਪੈਲੀ ਵਾਹੁਣ ਤੇ ਲੱਗੇ ਹੋਏ ਨੇ।
ਹਾਂਜੀ, ਅੱਛਾ,
ਤੇ ਕੋਈ ਲਗਭਗ ਹਿਸਾਬ ਲਾ ਲਓ ਵੀ ਬਾਈ ਤੇਈ ਕਿੱਲੇ ਜ਼ਮੀਨ ਕੋਈ ਉਹਨਾਂ ਨੇ ਕਲਟੀਵੇਟ ਵੀ ਕਰ ਦਿੱਤੀ ਹੋਣੀ ਹੈ ਨੇੜੇ ਤੇੜੇ ਜੇ।
ਹਾਂਜੀ, ਠੀਕ ਹੈ,
ਤੇ ਇਹ ਸੇਵਾਵਾਂ ਕੋਈ ਚਾਰ ਦਿਨ ਹੋ ਗਏ ਸੇਵਾਵਾਂ ਸ਼ੁਰੂ ਕੀਤੀਆਂ ਨੂੰ, ਤੇ ਨਿਰੰਤਰ ਚੱਲੇਗੀ, ਸਾਰੀ ਜ਼ਮੀਨ ਕਰਕੇ ਹੀ ਜਾਵਾਂਗੇ ਜੀ ਇੱਥੋਂ।
ਠੀਕ ਹੈ, ਠੀਕ ਹੈ, ਠੀਕ,
ਦੇਖੋ ਜੀ, ਇਸ ਸਾਡੇ ਇਲਾਕੇ 'ਚ ਆਪਾਂ ਜਿੱਥੇ ਖੜੇ ਆ, ਬਿਲਕੁਲ ਪਿੰਡ ਧੀਰਾ ਕਰਾ ਦਰਿਆ ਦੇ ਕੰਢੇ ਤੇ ਆ। ਇੱਥੋਂ ਮਹਿਜ ਦਸ ਕੁ ਕਿੱਲੇ ਦਰਿਆ ਦੂਰ ਏ।
ਬਿਲਕੁਲ।
ਜਿਹੜੀ ਆਪਾਂ ਜਗ੍ਹਾ 'ਤੇ ਖੜੇ ਆ, ਦਰਿਆ ਵੱਲੋਂ ਇੱਥੇ ਕੋਈ ਮਿੱਟੀ ਪਾਈ ਗਈ, ਕੋਈ ਰੇਤਾ ਪਾਈ ਗਈ ਆ। ਉਸ ਜ਼ਮੀਨ ਨੂੰ ਯੂਨਾਈਟਿਡ ਸਿੱਖ ਵੱਲੋਂ ਪਹਿਲੇ ਦਿਨ ਤੋਂ ਲੈ ਕੇ ਜਿਉਂ ਜਦੋਂ ਤੋਂ ਪਾਣੀ ਆਇਆ ਅੱਜ ਤੱਕ ਬੜੀ ਨਿਰੰਤਰ ਸੇਵਾ ਕੀਤੀ ਜਾ ਰਹੀ ਆ। ਉਸ ਸੇਵਾ ਦੇ ਦਰਮਿਆਨ ਇਹਨਾਂ ਵੱਲੋਂ ਜੋ ਕਿਸਾਨਾਂ ਦੀਆਂ, ਛੋਟੇ ਕਿਸਾਨਾਂ ਦੀਆਂ ਜ਼ਮੀਨਾਂ ਇੱਥੇ ਖਰਾਬ ਹੋ ਗਈਆਂ ਸੀ, ਉਹਨਾਂ ਦੀ ਚਾਰ ਦਿਨ ਤੋਂ ਸੇਵਾ ਕੀਤੀ ਜਾ ਰਹੀ ਆ।
ਦੱਸਦੇ ਆ ਵੀ ਤੇਰਾਂ ਚੌਦਾਂ ਕਿੱਲੇ ਨਾਲ ਕਰ ਦਿੱਤੀ ਆ, ਤੀਹ ਸਰਪੰਚ ਸਾਹਿਬ ਦੱਸਦੇ ਵੀ ਤੀਹ ਕੁ ਕਿੱਲੇ ਜ਼ਮੀਨ ਇਸ ਇਲਾਕੇ ਖਰਾਬ ਹੋਈ ਆ, ਉਹ ਸਾਰੀ ਕੀਤੀ ਜਾਊਗੀ।
ਤੇ ਉਹ ਸਾਰੀ ਕੀਤੀ ਜਾਣੀ ਹੈ।
ਉਸ ਤੋਂ ਬਾਅਦ ਇਹਨਾਂ ਵੱਲੋਂ ਡੀਜ਼ਲ ਦੀ ਸੇਵਾ, ਖਾਦ ਦੀ ਸੇਵਾ, ਮਕਾਨਾਂ ਦੀ ਸੇਵਾ, ਉਹ ਵੀ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਆ।
ਠੀਕ ਠੀਕ ਹੈ ਜੀ, ਵਧੀਆ ਉਪਰਾਲਾ ਹੈ ਅ, ਸਰਪੰਚ ਸਾਹਿਬ।
ਬਿਲਕੁਲ ਜੀ, ਬੜਾ ਵਧੀਆ ਇਹ ਜਿਹੜੇ ਇਹਨਾਂ ਲੋਕਾਂ ਵਾਸਤੇ ਇੱਕ ਯੂਨਾਈਟਿਡ ਸਿੱਖ ਸੰਸਥਾ ਰੱਬ ਬਣ ਕੇ ਬੌੜੀ ਆ, ਕਿਉਂਕਿ ਇਹ ਇਹ ਜੇ ਆਪਾਂ ਕਿਸੇ ਦੀ ਜ਼ਮੀਨ ਬਣਾ ਕੇ ਉਹਨੂੰ ਵਾਹੀਯੋਗ ਕਰ ਦਿੰਦੇ ਆ, ਉਹਦੀ ਪਰਿਵਾਰ ਦੀ ਰੋਜੀ ਰੋਟੀ ਚੱਲ ਪੈਂਦੀ ਆ, ਤੇ ਰੋਜੀ ਰੋਟੀ ਤਾਂ ਦੇਣਾ ਪਰਿਵਾਰ ਰੱਬ ਦੇ ਇੱਕ ਰੱਬ ਦਾ ਰੂਪ ਹੁੰਦਾ ਜੀ।
ਹੂੰ ਹੂੰ ਠੀਕ ਹੈ ਜੀ, ਵਧੀਆ ਉਪਰਾਲਾ ਹੈ, ਲਗਾਤਾਰ ਚੱਲ ਰਹੇ ਉਪਰਾਲੇ ਜੀ।
ਬਿਲਕੁਲ ਜੀ, ਇਸ ਇਲਾਕੇ ਦੀ ਪੰਚਾਇਤ ਵੀ ਸਾਰੀ ਖੜੀ ਆ, ਨਾਲ ਸਰਪੰਚ, ਸਾਬਕਾ ਸਰਪੰਚ, ਨੰਬਰਦਾਰ ਖੜੇ ਨੇ, ਉਹਨਾਂ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ।
ਹੂੰ ਹਾਂਜੀ ਹਾਂਜੀ
ਜਿੰਨੇ ਇਲਾਕੇ ਵੱਲੋਂ ਹੋਰ ਵੀ ਸਹਿਯੋਗ ਰਲ ਮਿਲ ਕੇ ਇਹ ਸੰਸਥਾ ਬਹੁਤ ਵਧੀਆ ਕੰਮ ਕਰ ਰਹੀ ਹੈ।
ਠੀਕ
ਸਭ ਤੋਂ ਪਹਿਲਾਂ ਤਾਂ Sadi Dharti Sade Lok ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਜਦੋਂ ਤੋਂ ਵੀ ਅਸੀਂ ਮੁਸੀਬਤ ਦੇ ਵਿੱਚ ਫਸੇ ਆ, ਜਦੋਂ ਤੋਂ ਵੀ ਇੱਥੇ ਪਾਣੀ ਆਉਣਾ ਸ਼ੁਰੂ ਹੋਇਆ, ਉਦੋਂ ਤੋਂ ਹੀ ਜਿਹੜਾ ਇਹ ਚੈਨਲ ਜਿਹੜੇ ਸਾਡੇ ਕੋਲੇ ਪਹੁੰਚੇ ਆ। ਮੈਂ ਕਹੂੰਗਾ ਕਿ ਇੱਕ ਮੀਡੀਆ ਤੇ ਇੱਕ ਨੌਜਵਾਨ ਫੌਜੀ ਜਿਹੜੇ ਆ, ਇਹ ਸਭ ਤੋਂ ਖਤਰੇ ਵਾਲੇ ਥਾਂ ਤੇ ਜਿਹੜੇ ਆ ਇਹ ਜਾਂਦੇ ਆ। ਤੇ ਸਾਡੇ ਜਿਹੜਾ ਮੀਡੀਆ ਵਾ, ਜਿਸ ਤਰ੍ਹਾਂ ਸਾਡੇ ਹਰਨੇਕ ਸਿੰਘ ਜੀ ਆ, ਇਹਨਾਂ ਨੇ ਸਭ ਤੋਂ ਖਤਰੇ ਵਾਲੇ ਥਾਂ ਤੇ ਵੀਹ ਵੀਹ ਫੁੱਟ ਪਾਣੀ ਲੰਘ ਕੇ ਸਾਡੀ ਸਾਰ ਲਈ ਆ ਤੇ ਸਰਕਾਰਾਂ ਤੱਕ ਔਰ ਸਾਡੀਆਂ ਸਮਾਜ ਸੇਵੀ ਜਥੇਬੰਦੀਆਂ ਤੱਕ ਜਿਹੜੀ ਸਾਡੀ ਗੱਲ ਪਹੁੰਚਾਈ ਆ, ਇਹਨਾਂ ਦਾ ਇਸ ਵਾਸਤੇ ਧੰਨਵਾਦ। ਤੇ ਜਿਹੜੀ ਸਾਡੀ ਯੂਨਾਈਟਿਡ ਸਿੱਖ ਜਥੇਬੰਦੀ ਆ, ਜਦੋਂ ਤੋਂ ਵੀ ਪਾਣੀ ਆਇਆ, ਜਦੋਂ ਤੋਂ ਇਹਨਾਂ ਦੇ ਕੰਨੀ ਆਵਾਜ਼ ਪਈ ਆ, ਉਦੋਂ ਤੋਂ ਹਰ ਚੀਜ਼, ਜਿਹੜੀ ਵੀ ਚੀਜ਼ ਦੀ ਸਾਨੂੰ ਜ਼ਰੂਰਤ ਪਈ ਇੱਥੇ ਹੜ੍ਹ ਪੀੜਤ ਲੋਕਾਂ ਨੂੰ, ਇਹ ਚਾਹੇ ਉਹ ਬੇੜੀਆਂ ਵਾ, ਕਿਸ਼ਤੀਆਂ ਵਾ, ਚਾਹੇ ਉੱਥੇ ਕੋਈ ਖਾਣ ਪੀਣ ਦੀ ਰਸਤੇ ਆ, ਚਾਹੇ ਸਾਡੇ ਮਾਲ ਪਸ਼ੂ ਵਾਸਤੇ ਦਵਾਈਆਂ ਦਾ ਹਰ ਪ੍ਰਬੰਧ ਜਿਹੜਾ ਇਹ ਕਰਦੇ ਰਹੇ।
ਠੀਕ ਠੀਕ ਹੈ
ਉਸ ਤੋਂ ਬਾਅਦ ਜਦੋਂ ਪਾਣੀ ਲਹਿ ਗਿਆ ਤੇ ਅਸੀਂ ਪੈਲੀਆਂ ਨੂੰ ਝਾਤੀ ਮਾਰੀ, ਜਦੋਂ ਪੈਲੀਆਂ ਵੇਖੀਆਂ ਤੇ ਪੈਲੀਆਂ ਜਿਹੜੀਆਂ ਸਾਡੀਆਂ ਬਹੁਤ ਖਰਾਬ ਹੋਈਆਂ ਸੀ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਬੇਨਤੀ ਕੀਤੀ, ਇਹਨਾਂ ਨੇ ਆਪ ਵੀ ਫਿਰ ਕੇ ਵੇਖਿਆ ਤੇ ਵੱਡੀ ਪੱਧਰ ਤੇ ਜਿਹੜੀ ਇਹ ਸੇਵਾ ਕਰ ਰਹੇ ਨੇ, ਹੁਣ ਪੈਲੀਆਂ ਪੱਧਰੀਆਂ ਕਰਕੇ ਦੇ ਰਹੇ ਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੇ ਇਹਨਾਂ ਦਾ ਪਿੱਛੋਂ ਸਹਿਯੋਗ ਕਰ ਰਹੇ ਆ ਵੀਰ, ਆਪਣੀ ਮਿਹਨਤ ਦੀ ਕਿਰਤ ਕਮਾਈ ਇਹਨਾਂ ਨੂੰ ਭੇਜ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜਦੋਂ ਅਸੀਂ ਇੱਥੇ ਟਰੈਕਟਰਾਂ ਦੀ ਸੇਵਾ ਕਰ ਰਹੇ ਸੀ ਤੇ ਬਾਪੂ ਜੀ ਆਏ। ਬਾਪੂ ਜੀ ਕਹਿੰਦੇ ਵੀ ਮੇਰੇ ਕੋਲੇ ਸਵਾ ਕਿੱਲਾ ਜ਼ਮੀਨ ਆ ਤੇ ਸਵਾ ਕਿੱਲੇ ਦੇ ਵਿੱਚੋਂ ਸੱਤ ਕਨਾਲਾਂ ਜਿਹੜੀ ਉਹ ਰੇਤਾ ਦੇ ਨਾਲ ਭਰ ਗਈ।
ਠੀਕ ਹੈ ਜੀ। ਹੂੰ
ਤੇ ਬਾਪੂ ਜੀ ਨੇ ਦੱਸਿਆ ਵੀ ਨਾ ਤਾਂ ਮੇਰੇ ਕੋਲੇ ਆਪਦੇ ਕੋਲੇ ਕੋਈ ਟਰੈਕਟਰ ਹੈਗਾ ਤੇ ਨਾ ਮੇਰੇ ਕੋਈ ਯਾਰ ਮਿੱਤਰ ਕੋਲੇ, ਨਾ ਰਿਸ਼ਤੇਦਾਰੀ ਦੇ ਵਿੱਚ, ਤੇ ਮੇਰੀ ਕਿਸ ਤਰੀਕੇ ਨਾਲ ਹੋ ਸਕਦੀ। ਸਾਡੇ ਇੱਧਰ ਦਸਾਂ ਕਿੱਲਿਆਂ ਦਾ ਟਾਕੇ ਦੇ ਵਿੱਚ ਅਸੀਂ ਸੇਵਾ ਕਰ ਰਹੇ ਸੀ। ਇਹ ਤਿੰਨ ਭਰਾ ਨੇ ਤੇ ਸਭ ਤੋਂ ਪਹਿਲਾਂ ਇਹਨਾਂ ਦਾ ਏਰੀਆ ਥੋੜਾ ਜਿਹਾ ਪਹਿਲਾਂ ਹੀ ਟਰੈਕਟਰ ਨਾਲ ਫਰੋਲ ਕੇ ਅੱਜ ਤੋਂ ਦਸ ਦਿਨ ਪਹਿਲਾਂ, ਕੋਈ ਸੱਤ ਅੱਠ ਦਿਨ ਪਹਿਲਾਂ ਫਰੋਲਿਆ ਸੀ।
ਹੂੰ
ਕੰਮ ਚੱਲ ਪਿਆ ਤੇ ਅਸੀਂ ਬਾਪੂ ਜੀ ਦੇ ਇਮੀਡੀਏਟਲੀ ਅੱਧੇ ਟਰੈਕਟਰ ਲਾ ਦਿੱਤੇ।
ਠੀਕ ਹੈ।
ਤੇ ਬਾਪੂ ਜੀ ਨਾਲ ਅਸੀਂ ਵਾਅਦਾ ਕੀਤਾ ਸੀ ਵੀ ਬਾਪੂ ਜੀ ਲਗਭਗ ਬਾਰਾਂ ਵਜੇ ਤੋਂ ਪਹਿਲਾਂ ਤੁਹਾਡੀ ਪੈਲੀ ਪੱਧਰ ਕਰ ਦਿਆਂਗੇ।
ਹੂੰ
ਤੇ ਬਾਪੂ ਜੀ ਨੂੰ ਕੋਲ ਖੜੇ ਤੇ ਬਾਪੂ ਜੀ ਨੂੰ ਪੁੱਛ ਲਓ।
ਠੀਕ ਹੈ ਜੀ। ਬਾਪੂ ਜੀ, ਨਾਂ ਕੀ ਜੀ ਆਪਣਾ ਜੀ?
ਬਲਵਿੰਦਰ ਸਿੰਘ ਜੀ।
ਬਲਵਿੰਦਰ ਸਿੰਘ ਜੀ, ਕਿਵੇਂ ਲੱਗ ਲੱਗ ਰਿਹਾ ਜੀ ਉਪਰਾਲਾ, ਤੁਹਾਡੀ ਜ਼ਮੀਨ ਪੱਧਰੀ ਕੀਤੀ ਜਾ ਰਹੀ ਹੈ ਸਾਰੇ ਉਪਰਾਲੇ?
ਬਹੁਤ ਵਧੀਆ ਉਪਰਾਲਾ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਪਰਾਲਾ ਨਾਲ ਸਿੰਘ ਸਾਹਿਬ ਹੁਣਾਂ ਦਾ ਬਹੁਤ ਹੀ ਵਧੀਆ, ਬਹੁਤ ਹੀ ਵਧੀਆ। ਸਾਨੂੰ ਤਾਂ ਉਮੀਦ ਨਹੀਂ ਵੀ ਅਸੀਂ ਐਤਕੀ ਬੀਜ ਲਾਂਗੇ, ਕਦੇ ਵੀ ਨਹੀਂ, ਨਾ ਹੱਥੋਂ ਬੀਜੀ ਜਾ ਸਕਦੀ, ਨਾ ਹੀ ਬੀਜੀ ਸਕਦੇ ਹਾਂ।
ਠੀਕ ਹੈ ਜੀ। ਹੂੰ
ਇਹ ਤੇ ਇਹਨਾਂ ਯੂਨਾਈਟਿਡ ਸਿੱਖ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਬਾਹਰੋਂ ਸੇਵਾ ਕਰ ਰਹੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੈਂ ਤੇ ਇਹੋ ਹੀ ਕਹੂੰ ਵੀ ਇਹਨਾਂ ਕੋਈ ਕਸਰ ਬਾਕੀ ਨਹੀਂ ਛੱਡੀ।
ਠੀਕ ਹੈ,
ਸਭ ਮੈਂ ਤੇ ਹੁਣ ਵੀ ਘਰ ਸੁੱਤਾ ਸੀ ਨਾ, ਫੇਰ ਮੈਨੂੰ ਫੋਨ ਕੀਤਾ ਵੀ ਆਓ ਟਰੈਕਟਰ ਚੱਲਣ ਡਿਆ।
ਠੀਕ ਹੈ। ਨਹੀਂ ਜੀ, ਵਾਕਈ ਇਹ ਵਾਕਈ ਹੈ ਜੀ ਬਾਈ ਜੀ, ਹੁਣ ਗੱਲ ਪਹਿਲਾਂ ਵੀ ਕੀਤੀ ਹੈ ਤੇ ਇਹ ਸੰਸਥਾਵਾਂ ਨੂੰ ਆਪਣੇ ਨੂੰ ਜ਼ਿਆਦਾ ਫਿਕਰ ਹੈ।
ਤੇ ਹਾਂਜੀ ਹਾਂਜੀ, ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਇਹਨਾਂ ਕੀਤਾ। ਜਿਉਂ ਪਾਣੀ ਆਇਆ ਇੱਥੇ ਫਾੜ ਦੇ ਵਿੱਚ ਥੋੜਾ ਥੋੜਾ ਪਾਣੀ ਚੱਲਣ ਲੱਗਾ, ਜਿਉਂ ਇਹ ਆਣ ਕੇ ਸੇਵਾ ਕਰਨ ਲੱਗੇ, ਬੋਰ ਦਿੱਤੇ, ਬੇੜੀਆਂ ਦਿੱਤੀਆਂ, ਕੋਈ ਕਸਰ ਬਾਕੀ ਛੱਡੀ ਨਹੀਂ ਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ। ਤਾਂ ਤੁਸੀਂ ਇਹ ਟਰੈਕਟਰ ਸਾਰੇ ਦੇਖ ਸਕਦੇ ਹੋ, ਜਿਹੜੇ ਇਹ ਟਰੈਕਟਰ ਨੇ ਲਗਾਤਾਰ ਸੇਵਾਵਾਂ ਕਰ ਰਹੇ ਆ। ਕਰੀਬ ਦਸ ਬਾਰਾਂ ਟਰੈਕਟਰ ਹੈਗੇ ਆ ਤੇ ਲਗਾਤਾਰ ਜਿਹੜੇ ਯੂਨਾਈਟਿਡ ਸਿੱਖ ਦੀ ਟੀਮ ਲੱਗੀ ਹੋਈ, ਲਗਾਤਾਰ ਡੀਜ਼ਲ ਦੀ ਸੇਵਾ, ਖਾਦ ਦੀ ਸੇਵਾ ਤੇ ਬੀਜ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਮਕਾਨਾਂ ਦੀ ਸੇਵਾ ਤੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਦਿਨਾਂ ਤੱਕ ਜਿਹੜੇ ਬੱਚਿਆਂ ਦੇ ਫੀਸਾਂ ਦੀ ਜਿਹੜੀ ਹੋਰ ਵੀ ਸੇਵਾ ਕੀਤੀ ਜਾਣੀ।
ਅੱਜ ਚੌਥਾ ਦਿਨ ਪੰਜਵਾਂ ਹੋ ਚੱਲਿਆ ਜੀ।
ਹੂੰ
ਇਹ ਵੀਰ ਯੂਨਾਈਟਿਡ ਸਿੱਖ ਵਾਲੇ ਇਹ ਮੈਨੂੰ ਕਹਿੰਦੇ ਵੀ ਚਲੋ ਤੇਰੀ ਪੈਲੀ ਸਾਰਿਆਂ ਤੋਂ ਪਹਿਲੋਂ ਸੁੱਕੀ ਆ ਤੇ ਆਪਾਂ ਇੱਥੇ ਕੰਮ ਸ਼ੁਰੂ ਕਰਦੇ ਆ।
ਹੂੰ
ਤੇ ਮੈਂ ਕਿਹਾ ਚਲੋ ਜੀ ਧੰਨਵਾਦ ਹੈ ਤੁਹਾਡਾ। ਤੇ ਉਸ ਦਿਨ ਤੋਂ ਹੀ ਅੱਜ ਤੱਕ ਇਹ ਵੀਰ ਲੱਗੇ ਆ। ਆ ਕਾਫੀ ਜ਼ਿਆਦਾ ਸਾਡਾ ਕੰਮ ਹੋ ਚੁੱਕਾ ਵਾ। ਤੇ ਜਿਹੜੀ ਕੋਹ ਰੇਤ ਆ ਇਹ ਕਹਿੰਦੇ ਸੀ ਪਰੇ ਚੁੱਕ ਕੇ ਸੁੱਟ ਦਾਂਗੇ, ਕੋਈ ਗੱਲ ਨਹੀਂ, ਜੋ ਵੀ ਨੁਕਸਾਨ ਹੈ ਤੇਰਾ ਤੇਰੇ ਨਾਲ ਖੜੇ ਆ।
ਠੀਕ ਹੈ, ਠੀਕ ਹੈ। ਬਾਈ ਨਾਂ ਕੀ ਤੇਰਾ?
ਮੇਰਾ ਨਾਂ ਜੀ ਸਾਹਿਬ ਸਿੰਘ ਹੈ ਜੀ।
ਹਾਂਜੀ, ਸਾਹਿਬ ਸਿੰਘ ਜੀ, ਇਸੇ ਪਿੰਡ ਤੋਂ, ਧੀਰਾ ਘਰੇ ਤੋਂ।
ਹਾਂਜੀ ਹਾਂਜੀ
ਠੀਕ ਹੈ ਜੀ, ਧੰਨਵਾਦ ਕਰਨਾ ਚਾਹੋਗੇ ਸੰਸਥਾ ਦਾ?
ਬਿਲਕੁਲ ਜੀ, ਧੰਨਵਾਦ।
ਹਾਂ,
ਤੇ ਉਹ ਸ਼ਬਦ ਹੀ ਨਹੀਂ ਹੈਗੇ ਜਿਹੜੇ ਇਹਨਾਂ ਦੀ ਸਿਫਤ ਕਰੀਏ ਹੈਂ।
ਠੀਕ ਹੈ ਜੀ,
ਤੇ ਧੰਨਵਾਦ ਉਹਨਾਂ ਵੀਰਾਂ ਦਾ ਵੀ ਜਿੱਥੋਂ ਜਿਹੜੀਆਂ ਜੇਬਾਂ ਚੋਂ ਇਹ ਖਰਚਾ ਆ ਰਿਹਾ ਵਾ ਇਹਨਾਂ ਤੱਕ ਤੇ ਗਾਂਹ ਸਹੀ ਸਲਾਮਤ ਸਾਡੇ ਕੋਲ ਸਾਡਾ ਸਾਥ ਦੇ ਰਿਹਾ ਜੀ।
ਹਾਂ ਠੀਕ ਹੈ ਬਾਈ ਜੀ। ਤਾਂ ਚੱਲਦੀ ਹੋਈ ਵੀਡੀਓ ਨੂੰ ਅਹ, ਜਰੂਰ ਸ਼ੇਅਰ ਕਰ ਦਿਆ ਜੀ। ਤਾਂ ਲਗਾਤਾਰ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਤੁਸੀਂ ਅਹ, ਜਿੱਧਰ ਵੀ ਨਿਗਾਹ ਮਾਰੋ ਤੇ ਇਹ ਪਿੰਡ ਦੇ ਜਿਹੜੇ ਨੌਜਵਾਨ ਨੇ, ਪੰਚ ਸਰਪੰਚ ਨੇ, ਬਾਈ ਹੋਣੀ, ਅਹ, ਬਾਈ ਬਲੀ ਸਿੰਘ ਜੀ ਹੈਗੇ ਆ, ਭੁਪਿੰਦਰ ਸਿੰਘ ਜੀ ਹੈਗੇ ਆ, ਜਗਮੀਤ ਸਿੰਘ ਜੀ ਹੈਗੇ, ਜਿਹੜੀ ਪੂਰੀ ਯੂਨਾਈਟਿਡ ਸਿੱਖ ਦੀ ਟੀਮ ਹੈਗੀ, ਤਾਂ ਲਗਾਤਾਰ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਹੈਗੀਆਂ। ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਸਾਡਾ ਚੈਨਲ Sadi Dharti Sade Lok, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।